ਬੜੀਆਂ ਹੋਰ ਗੇਮਾਂ ਨੇ ਬਹੁਤ ਉਤਲੇ ਲੈਵਲ ਤੇ ਪਹੁੰਚ ਗਈਆਂ ਪਰ ਇਹ ਕਬੱਡੀ ਆਪਾਂ ਕਹਿ ਤਾਂ ਦਿੰਨੇ ਆਂ ਵੀ ਬੜੀ ਤਰੱਕੀ ਕਰ ਗਈ ਨਹੀਂ ਇਹਨੇ ਕੁਝ ਵੀ ਤਰੱਕੀ ਨਹੀਂ ਕੀਤੀ ਹਾਲੇ ਇਹ ਉੱਥੇ ਹੀ ਆ ਆਪਾਂ ਨੂੰ ਇਹ ਲੱਗੀ ਜਾਂਦਾ ਵੀ ਪਲੇਅਰਾਂ ਨੂੰ ਇਹ ਆ ਵੀ ਸਾਨੂੰ 5-10 ਹਜ਼ਾਰ ਡਾਲਰ ਮਿਲਣ ਲੱਗ ਗਿਆ ਤੇ ਤਰੱਕੀ ਆ ਐਡੇ ਟੇ ਮਾਲਾ ਯਾਰ ਇਹਨਾਂ ਦਾ ਰੇਟ ਮਿਲੀਅਨ ਮਿਲੀਅਨ ਡਾਲਰ ਚਾਹੀਦਾ ਜੇ ਕਿਸੇ ਚੰਗੇ ੱੱੱਕੇ ਪਾੜੇ ਲੈਵਲ ਤੇ ਗੱਲ ਗਈ ਹੁੰਦੀ ਖੁਸ਼ੀ ਇਹ ਤੇਰੀ ਸਫਤਤਾ ਨੌਜਵਾਨਾ ਪਹਿਲਾ ਆ ਗਿਆ ਤੈਨੂੰ ਦੁਨੀਆ ਪਿਆਰ ਵੀ ਇੱਸੀ ਗੱਲਾਂ ਕਰਦੀ ਹੈ ਅਨੁਸ਼ਾਸਨ ਦਾ ਪੱਕਾ ਹੈ ਸਾਰੇ ਜਿਹੜੇ ਖੁਸ਼ੀ ਨੂੰ ਪਿਆਰ ਕਰਦੇ ਇੱਕ ਵਾਰ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਇਹ ਪਿਆਰ ਹੈ ਨਾ ਜਿਹੜਾ ਖੁਸ਼ੀ ਇਹ ਔਖਾ ਮਿਲਦਾ ਹੈ ਇਹ ਤੈਨੂੰ ਮਿਲਿਆ ਤੇ ਕਬੂਲ ਨੌਜਵਾਨਾ ਸਤਨਾਮ ਆ ਗਿਆ ਖੁਸ਼ੀ ਤੇ ਜਿਹੜੇ ਮੁੰਡੇ ਨੇ ਹੁਣ ਮੱਥਾ ਟੇਕਿਆ ਸਤਨਾਮ ਖੇੜੀ ਚਿਹਲਾਂ ਦਾ ਇਹ ਮੇਰੇ ਵੀਰੋ ਪਲੇਅਰ ਵੀ ਆ ਪਿਆਰ ਵੀ ਆ ਇਹ ਰਿਸ਼ਤੇਦਾਰੀ ਦੇ ਵਿੱਚ ਸਾਡੂ ਸਾਡੂ ਨੇ ਇਹ ਸਾਡੂ ਨੇ ਇੱਕੋ ਟੀਮ 'ਚ ਖੇਡ ਰਹੀ ਹੈ ਸਤਨਾਮ ਨਵੀਂ ਸਤਨਾਮ ਇੱਕ ਸਤਨਾਮ ਸਾਗਰ ਦੀਆਂ ਗੱਲਾਂ ਕਿ ਸਾਗਰ ਦੀ ਬੋਟੀ ਲੈਂਦੀ ਇੰਡੀਆ ਚਲਾ ਹੁਣ ਵੀ ਪੰਜਾਬੀਆਂ ਨੇ ਪਤ ਕਿੱਥੇ ਲਿਜਾ ਕੇ ਬਿਠਾਤਾ ਜਿਹੜੇ ਪਾਸੇ ਪੈ ਜਾਂਦੇ ਆ ਪੰਜਾਬੀ ਮੇਰੀ ਬੇਨਤੀ ਹੈ ਜੀ ਪੰਜਾਬ ਯੂਥ ਦੀ ਟੀਮ ਆ ਗਈ ਹੈ ਦੂਜੀ ਟੀਮ ਹੈ ਜਿਹੜੀ ਉਹ ਵੈਸਟਰਨ ਖਾਲਸਾ ਸਿਡਨੀ ਦੀ ਟੀਮ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਵੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੈਸਟਰਨ ਖਾਲਸਾ ਸਿਡਨੀ ਦੀ ਟੀਮ ਸਾਰੇ ਪਲੇਅਰਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਬੱਡੀ ਦੇ ਵਿੱਚ ਇਹ ਬਹੁਤ ਵੱਡੀ ਘਾਟ ਹੈ ਇੱਕ ਤੇ ਸਾਰੇ ਨਹੀਂ ਕਹਿੰਦਾ ਮੈਂ ਜਿਵੇਂ ਸਾਰਿਆਂ ਨੂੰ ਕਹਦਾ ਕਿ ਸਮੇਂ ਦੇ ਪਾਬੰਦ ਨਹੀਂ ਨਹੀਂ ਉਥੇ ਖੁਸ਼ੀ ਨੇ ਗਲਤ ਪੈ ਜਾਣਾ ਉਹ ਸਭ ਤੋਂ ਪਹਿਲਾਂ ਆ ਗਿਆ ਪਰ ਇਹ ਕਬੱਡੀ ਦੇ ਵਿੱਚ ਬੜੀ ਘਾਟ ਹੈ ਭਾਈ 플레이ਰ ਕਾਫੀ ਪਾਸੇ ਹਾਂ ਕਰ ਦਿੰਦੇ ਆ ਤੁਸੀਂ ਸਿਰਫ ਮੇਰਾ ਵੀਰ ਬਣ ਕੇ ਨਾ ਹਾਂ ਉਦੋਂ ਹੀ ਕਰਨੀ ਹੈ ਜਦੋਂ ਤੁਹਾਨੂੰ ਪੱਕਾ ਸ਼ੋਰ ਹੈ ਵੀ ਅਸੀਂ ਇੱਧਰ ਖੇਡਣਾ ਹੱਥ ਜੋੜ ਕੇ ਇੱਕ ਮੇਰੀ ਹੋਰ ਬੇਨਤੀ ਹੈ ਕਈ ਵਾਰ ਕੀ ਹੁੰਦਾ ਪਲੇਅਰ ਦੀ ਹਾਂ ਦੂਜੇ ਪਾਸੇ ਹੋਈ ਹੁੰਦੀ ਹੈ ਜਾਂ ਕੁਝ ਵੀ ਹੈ ਠੀਕ ਹੈ ਵੀਰੇ ਹਾਂ ਦੂਜੇ ਪਾਸੇ ਹੋਈ ਹੁੰਦੀ ਹੈ ਪਲੇਅਰ ਦੀ ਹੁਣ ਕਬੱਡੀ ਚੱਲ ਰਿਹਾ ਹੈ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਭਰਾਵਾਂ ਨੂੰ ਕਬੱਡੀ ਵਾਲੇ ਕਹਿ ਦਿੰਦੇ ਆ ਜੀ ਸਾਨੂੰ ਉੱਤੋਂ ਫੋਨ ਆ ਗਿਆ ਐਦਾਂ ਹੋ ਗਿਆ ਐਦਾਂ ਹੋ ਗਿਆ ਹੱਥ ਜੋੜ ਕੇ ਯਾਰ ਉਹ ਵੀ ਸਾਡੇ ਭਰਾ ਹੀ ਨੇ ਜਿਹੜੇ ਫੋਨ ਕਰਦੇ ਆ ਜਿਹੜੇ ਕਰਾਉਂਦੇ ਉਹ ਵੀ ਭਰਾ ਹੀ ਨੇ ਤੇ ਜਿਨ੍ਹਾਂ ਨੂੰ ਜਾਂਦੇ ਆ ਕਿਰਪਾ ਕਰਕੇ ਆਪਾਂ ਇਹ ਵੀ ਚੀਜ਼ਾਂ ਨਾ ਜਮ੍ਹਾਂ ਹੀ ਬੰਦ ਕਰ ਦਈਏ ਇਹ ਕਬੱਡੀ ਦੇ ਲਈ ਸਹੀ ਨਹੀਂ ਹੈ ਜਿਹੜਾ ਵੀ ਕਰਾਉਂਦਾ ਮੈਂ ਕਹਿੰਦਾ ਨਹੀਂ ਜੋ ਵੀ ਕਰਾਉਂਦਾ ਜੇ ਉਹਦੇ ਕੋਲ ਖੜਜੋ ਉਹ ਉਹਨਾਂ ਦਾ ਨਾਮ ਲਈ ਜਾਂਦਾ ਉਹਨਾਂ ਕੋਲ ਖੜਜੋ ਉਹਨਾਂ ਦਾ ਨਾਮ ਲਈ ਜਾਂਦਾ ਯਾਰ ਇਦਾਂ ਨਾ ਕਰਿਆ ਕਰੋ